ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ ਹੈ ਮੰਨਣਾ ਰੋਡ ਤੇ ਐਸਜੀਆਰ ਹਸਪਤਾਲ ਕੋਟਫਤੂਹੀ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਐਸਜੀਆਰ ਹਸਪੀਟਲ ਦੇ ਡਾਕਟਰ ਪਰਮਿੰਦਰ ਸੂਦ ਜੀ ਦੀ ਅਗਵਾਈ ਹੇਠ ਦੋ ਰੋਜ਼ਾ ਇਸਤਰੀਆਂ ਦੇ ਰੋਗਾਂ ਦਾ free medical camp ਲਗਾਇਆ ਗਿਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਡਾਕਟਰ ਮਮਤਾ ਹੀਰਾ ਜੀ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਸ ਮੌਕੇ ਢਾਈ ਸੌ ਦੇ ਕਰੀਬ ਮਰੀਜ਼ਾਂ ਦੀ ਜਾਂਚ ਕਰਕੇ ਫ੍ਰੀ ਦਵਾਈਆਂ ਦਿੱਤੀਆਂ ਗਈਆਂ। ਉਹਨਾਂ ਦੱਸਿਆ ਕਿ ਇਸ ਹਸਪਤਾਲ ਵਿੱਚ ਹਰ ਤਰ੍ਹਾਂ ਦੇ ਆਪਰੇਸ਼ਨ, ਡਿਲੀਵਰੀ, ਜੱਚਾ ਬੱਚਾ ਡਿਪਾਰਟਮੈਂਟ ਤੇ ਹੋਰ ਸੇਵਾਵਾਂ ਚੌਵੀ ਘੰਟੇ ਦਿੱਤੀਆਂ ਜਾ ਰਹੀਆਂ ਹਨ ਅਤੇ ਉਹਨਾਂ ਦੱਸਿਆ ਕਿ ਇਸ ਹਸਪਤਾਲ ਵਿੱਚ ਗਰੀਬ ਅਤੇ ਲੋੜਵੰਦ ਮਰੀਜ਼ਾਂ ਨੂੰ ਭਾਰੀ ਛੂਟ ਦਿੱਤੀ ਜਾਂਦੀ ਹੈ।
ਇਸ ਮੌਕੇ ਡਾਕਟਰ ਅਮਨਦੀਪ ਮਾਨ ਨੇ ਵਿਸ਼ੇਸ਼ ਤੌਰ ਤੇ ਪਹੁੰਚ ਕੇ ਸ਼ਿਰਕਤ ਕੀਤੀ।
ਇਸ ਮੌਕੇ ਡਾਕਟਰ ਪਰਮਿੰਦਰ ਸੂਦ, ਐਸਜੀਆਰ ਹਸਪਤਾਲ kot fatuhi, ਸੀਈਓ ਡਾਕਟਰ ਵਿਸ਼ਾਲ ਭੱਲਾ ਜੀ, ਡਾਕਟਰ ਮਮਤਾ ਹੀਰਾ ਇਸਤਰੀ ਰੋਗਾਂ ਦੇ ਮਾਹਰ, ਡਾਕਟਰ ਭੁਪਿੰਦਰ ਕੁਮਾਰ, ਡਾਕਟਰ ਗਗਨਦੀਪ ਸਿੰਘ ਉਪਾਲੀਆਂ, ਅਨੁਰਾਧਾ, ਰੋਹਿਤ ਕੁਮਾਰ, ਦਵਿੰਦਰ ਕੌਰ, ਗੁਲਸ਼ਨ ਕੋਮਲ, ਜਸ ਸੂਦ, ਦੀਮਾਨ ਸੂਦ, ਰਿਤੂ, ਪੂਜਾ ਰਾਣੀ, ਸੋਨੀਆ ਬੰਗਾ, ਮੋਹਨ ਸਿੰਘ ਟੋਡਰਪੁਰ, ਰਜਿੰਦਰ ਕੌਰ, ਯਾਦਵਿੰਦਰ ਸੂਦ, ਦਵਿੰਦਰ ਕੌਰ, ਆਕਾਸ਼ਦੀਪ, ਅਰਮਾਨ ਆਦਿ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਹਾਂ ਇਸ ਮੌਕੇ ਤੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰੀ ਦੇ ਨਾਲ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News ਚੈਨਲ, Hoshiarpur.
ਸਤਿ ਸ਼੍ਰੀ ਅਕਾਲ ਜੀ, ਮੈਂ doctor Mamta, S G R hospital Kot Fatuhi, Mananhana road, ਜ਼ਿਲ੍ਹਾ ਹੁਸ਼ਿਆਰਪੁਰ ਤੋਂ। ਸਾਡੇ ਹਸਪੀਟਲ ਵਿਖੇ ਗਿਆਰਾਂ ਅਤੇ ਬਾਰਾਂ ਮਈ ਨੂੰ ਕੈਂਪ ਲਗਾਇਆ ਗਿਆ ਸੀ, ਔਰਤਾਂ ਦੇ ਰੋਗਾਂ ਦਾ ਕੈਂਪ ਲਗਾਇਆ ਗਿਆ ਸੀਗਾ।
ਇਹ ਮੈਡਮ ਜੀ, ਇਹ ਇਸ ਕੈਂਪ ਦੇ ਵਿੱਚ ਕਿੰਨੇ ਮਰੀਜ਼ ਹੁਣ ਤੱਕ ਚੈੱਕ ਕੀਤੇ ਜੀ ਤੁਸੀਂ?
ਅਸੀਂ ਇਸ ਕੈਂਪ ਵਿੱਚ ਢਾਈ ਸੌ ਔਰਤਾਂ ਦਾ ਚੈੱਕ ਚੈੱਕਅਪ ਕੀਤਾ ਅਤੇ ਉਹਨਾਂ ਨੂੰ ਫ੍ਰੀ medicine ਅਤੇ ਉਹਨਾਂ ਦੇ ਟੈਸਟ ਵੀ ਕੀਤੇ।
ਬਾਕੀ ਮੈਡਮ ਜੀ, ਮੰਨ ਲਓ ਕੋਈ ਵੀ ਲੇਡੀ ਆ, ਕੋਈ ਉਹਨੂੰ ਕਈ ਇਲਾਜ ਇੱਦਾਂ ਦੇ ਹੁੰਦੇ ਆ ਜਿਹਦੇ ਅਸੀਂ ਪਹਿਲਾਂ ਹੀ ਉਹਦੀ ਰੋਕਥਾਮ ਕਰ ਸਕਦੇ ਹਾਂ, ਉਹਦੇ ਬਾਰੇ ਕੀ ਸੁਝਾਅ ਦਿਓਗੇ ਜੀ?
ਹਾਂਜੀ। ਜੀ ਜੀ। ਹਾਂ, ਮੈਂ ਜਿਵੇਂ ਕਿ ਅਸੀਂ ਕੈਂਪ ਵਿੱਚ ਵੀ ਦੱਸਿਆ, ਜਿੰਨੇ ਵੀ ਸਾਡੇ ਪੇਸ਼ੈਂਟਸ ਆਏ ਸੀ, ਲੇਡੀਜ਼ ਆਏ ਸੀ, ਕਿ ਜਿਵੇਂ ਉਹਨਾਂ ਨੂੰ ਸਫੇਦ ਪਾਣੀ ਪੈਂਦਾ ਆ, ਠੀਕ ਆ। ਅਗਰ ਕਈ ਲੇਡੀਜ਼ ਹੁੰਦੀਆਂ ਆ ਕਿ ਆਪਣੇ ਇਲਾਕੇ ਵਿੱਚ ਡਾਕਟਰਸ ਨੂੰ ਨਹੀਂ ਦੱਸ ਪਾਉਂਦੇ, ਜਿਵੇਂ ਕਿ ਸਾਡੇ ਇਲਾਕੇ ਵਿੱਚ ਗਾਇਨੀ ਡਾਕਟਰ ਨਹੀਂ ਆ, ਇਸ ਕਰਕੇ ਉਹ ਉਹ ਨਾ ਦੱਸਣ ਕਰਕੇ ਉਹਨਾਂ ਦੀ ਜਿਹੜੀ ਬਿਮਾਰੀ ਆ ਉਹ ਅੰਦਰ ਰਹਿਣ ਕਰਕੇ ਬਹੁਤ ਹੀ ਵਿਗੜ ਜਾਂਦੀ ਆ। ਫਿਰ ਉਹ ਐਟ ਲਾਸਟ ਉਹ ਸਾਡੇ ਤੋਂ ਉਸ ਸਟੇਜ 'ਤੇ ਆਉਂਦੇ ਆ ਜਦੋਂ ਉਹਨਾਂ ਨੂੰ ਇੰਜੈਕਸ਼ਨਸ ਨਾ ਦਿੱਤੇ ਜਾਂਦੇ ਆ। ਅਤੇ ਮੈਂ ਲੇਡੀਜ਼ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਉਹ ਆਪਣੀ ਨਿਚਲੀ ਸਾਫ਼ ਸਫਾਈ ਰੱਖਣ ਅਤੇ ਜਦੋਂ ਵੀ ਇੱਦਾਂ ਦੀ ਕੋਈ ਦਿੱਕਤ ਆਉਂਦੀ ਆ, ਪ੍ਰੋਬਲਮ ਆਉਂਦੀ ਆ ਕੋਈ ਵੀ ਕਿਸੇ ਤਰ੍ਹਾਂ ਦੀ, ਤਾਂ ਉਸੇ ਨਾਲ ਦੇ ਨਾਲ ਚੈੱਕਅਪ ਜ਼ਰੂਰ ਕਰਾਉਣ।
ਬਾਕੀ ਮੈਡਮ ਜੀ, ਬਾਈ ਚਾਂਸ ਸਾਨੂੰ ਰਾਤ ਨੂੰ ਕਈ ਵਾਰ ਚਲੋ ਲੇਡੀ ਨੂੰ ਕੋਈ ਪ੍ਰੋਬਲਮ ਪੈਂਦੀ ਆ ਐਮਰਜੈਂਸੀ, ਤਾਂ ਕਿੰਨੇ ਤੋਂ ਕਿੰਨੇ ਟਾਈਮ ਇੱਥੇ ਮਿਲ ਸਕਦੇ ਹੋ?
ਜੀ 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 ਅਸੀਂ ਦੇਖੋ, ਚੌਵੀ ਘੰਟੇ ਤਾਂ ਐਮਰਜੈਂਸੀ ਸਾਡੀ ਹਮੇਸ਼ਾ ਅਵੇਲੇਬਲ ਆ। ਵੈਸੇ ਸਾਡਾ Hospital ਦੀ ਜਿਹੜੀ ਨੋਰਮਲ ਓ ਪੀ ਡੀ ਆ, ਉਹ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਆ, ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ। ਵੈਸੇ ਅਸੀਂ ਪੂਰੀ ਐਮਰਜੈਂਸੀ ਚੌਵੀ ਘੰਟੇ ਲਈ ਇੱਥੇ ਅਵੇਲੇਬਲ ਆ। ਕਿਸੇ ਨੂੰ ਵੀ, ਕਿਸੇ ਵੀ ਲੇਡੀ ਨੂੰ ਜਾਂ ਕਿਸੇ ਵੀ ਪੇਸ਼ੈਂਟ ਨੂੰ, ਕੋਈ ਵੀ ਹਾਰਟ ਦਾ ਪੇਸ਼ੈਂਟ ਹੋਵੇ, ਜ਼ਰੂਰੀ ਨਹੀਂ ਕੋਈ ਡਿਲੀਵਰੀ ਵਾਲਾ ਪੇਸ਼ੈਂਟ ਹੋਵੇ, ਉਹਨਾਂ ਨੂੰ ਕੋਈ ਵੀ ਲੋੜ ਪੈਂਦੀ ਆ ਜਾਂ ਦਰਦਾਂ ਸਟਾਰਟ ਹੋ ਜਾਂਦੀਆਂ ਜਾਂ ਪਾਣੀ ਪੈ ਜਾਵੇ ਜਾਂ ਉੱਦਾਂ ਵੀ ਕੋਈ ਪ੍ਰੋਬਲਮ ਆਵੇ, ਤਾਂ ਅਸੀਂ ਇੱਥੇ ਅਵੇਲੇਬਲ ਹੁੰਦੇ ਆ।
ਇਹ ਮੈਡਮ ਜੀ, ਤੁਸੀਂ ਇਸ ਕੈਂਪ ਦੇ ਵਿੱਚ ਕਿਹੜੀ ਕਿਹੜੀ ਬਿਮਾਰੀ ਦੇ ਮ- ਮਰੀਜ਼ਾਂ ਚੈੱਕਅਪ ਕੀਤਾ ਤੁਸੀਂ?
ਅਸੀਂ ਇਸ ਕੈਂਪ ਵਿੱਚ ਜ਼ਿਆਦਾਤਰ ਕਿ ਔਰਤਾਂ ਨੂੰ ਸਫੇਦ ਪਾਣੀ ਪੈਣਾ, ਕਿ ਜਿਹੜੇ ਬੇਇਲਾਜ ਜੋੜੇ ਆ, ਉਹਨਾਂ ਦਾ ਇਲਾਜ ਕੀਤਾ, ਉਹਨਾਂ ਨੂੰ ਟਰੀਟਮੈਂਟ ਦਿੱਤੀ, ਉਹਨਾਂ ਨੂੰ ਗਾਈਡੈਂਸ ਦਿੱਤੀ ਕਿ ਉਹ ਕਿਵੇਂ ਕਿਵੇਂ ਆਪਣਾ ਟਰੀਟਮੈਂਟ ਸਾਡੇ ਕੋਲ ਲੈ ਸਕਦੇ ਆ। ਅਤੇ ਜਿਨ੍ਹਾਂ ਨੂੰ ਭਾਰ ਪੈਂਦਾ ਆ, ਉਹਨਾਂ ਦਾ ਵੀ ਅਸੀਂ ਟਰੀ ਚੈੱਕਅਪ ਕੀਤਾ ਅਤੇ ਜਿਨ੍ਹਾਂ ਦੇ ਰਸੌਲੀਆਂ ਆ, ਮਾਸ ਵਾਲੀ ਰਸੌਲੀ ਆ ਚਾਹੇ ਪਾਣੀ ਵਾਲੀ ਰਸੌਲੀ ਆ, ਇਹਨਾਂ ਸਾਰਿਆਂ ਦਾ ਚੈੱਕਅਪ ਕੀਤਾ ਅਤੇ ਉਹਨਾਂ ਨੂੰ ਉਸ ਹਿਸਾਬ ਨਾਲ ਆਪਾਂ medicine ਦਿੱਤੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।